ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ। ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀਆਂ ਦੇ ਚਰਨਾਂ ਨੂੰ ਪਾਵੇ। ਸਤਿ ਸ੍ਰੀ ਅਕਾਲ।
ਜੁਗੋ ਜੁਗ ਅਟਲ ਵਾਲੀ ਏ ਕੁਲ ਆਲਮ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੁਕੱਦਸ ਗੋਦ ਦਾ ਆਨੰਦ ਮਾਣ ਰਹੀ ਸਾਧ ਸੰਗਤ ਜੀਓ, ਬੜੇ ਹੀ ਵੱਡੇ ਭਾਗ ਨੇ 350 ਸਾਲਾ ਸ਼ਤਾਬਦੀ ਮਨਾਉਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਆਪ ਜੀ ਦੇ ਸਨਮੁਖ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਅਤੇ ਉਹਨਾਂ ਦੇ ਪਿਆਰੇ ਗੁਰਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਉਸ ਸਮੇਂ ਦੇ ਕੀ ਹਾਲਾਤ ਸਨ, ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਆਓ ਗੁਰਫਤਿਹ ਦੀ ਸਾਂਝ ਪਾਈਏ। ਸਾਰੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਦੇ ਪਿਆਰ ਵਾਲਿਓ, ਆਪ ਸਿੱਖ ਸੰਗਤਾਂ ਦੇ ਸਨਮੁਖ ਹਾਜ਼ਰ ਹੋਏ ਆ। ਗੁਰਮੁਖ ਪਿਆਰਿਓ, ਨਵੰਬਰ ਦਾ ਉਹ ਦਿਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਅਤੇ ਉਹਨਾਂ ਦੇ ਪਿਆਰਿਆਂ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ ਹੈ। ਜਦੋਂ ਸੰਨ 1675 ਈਸਵੀ ਦੇ ਵਿੱਚ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਗ੍ਰਿਫਤਾਰ ਕਰਕੇ ਦਿੱਲੀ ਪੇਸ਼ ਕੀਤਾ ਜਾਂਦਾ ਹੈ, ਉਹਨਾਂ ਦਿਨਾਂ ਦੇ ਵਿੱਚ ਔਰੰਗਜ਼ੇਬ ਖੁਦ ਦਿੱਲੀ ਗਿਆ। ਉਹ ਬਕਾਇਦਾ ਇੱਕ ਚਿੱਠੀ ਆਪਣੇ ਸਿਪਾਹੀਆਂ ਦੇ ਹੱਥ ਭੇਜਦਾ ਹੈ ਕਿ ਗੁਰੂ ਤੇਗ ਬਹਾਦਰ ਨੂੰ ਪੁੱਛ ਲਿਆ ਜਾਵੇ ਕਿ ਜਾਂ ਤਾਂ ਕਰਾਮਾਤ ਦਿਖਾਓ, ਫਿਰ ਕਹਿੰਦੇ ਨੇ ਮੁਸਲਮਾਨ ਬਣ ਜਾਓ, ਆਖਿਰ ਵਿੱਚ ਕਹਿੰਦੇ ਨੇ ਮੌਤ ਲਈ ਤਿਆਰ ਹੋ ਜਾਓ। ਗੁਰਮੁਖ ਪਿਆਰਿਓ, 5 ਨਵੰਬਰ ਨੂੰ ਸ਼ਾਹੀ ਕਾਜੀ ਅਬਦੁਲ ਬਾਹ ਮੋਰੇ ਉਹਦੇ ਸਾਹਮਣੇ ਗੁਰੂ ਸਾਹਿਬ ਜੀ ਨੂੰ ਪੇਸ਼ ਕੀਤਾ ਜਾਂਦਾ ਏ। ਕਾਜੀ ਇਹ ਤਿੰਨੇ ਗੱਲਾਂ ਸਾਹਮਣੇ ਰੱਖ ਦਿੰਦਾ ਹੈ। ਕਾਜੀ ਨਫ਼ਰਤ ਦੀ ਅੱਗ ਵਿੱਚ ਸਿੱਖੀ ਦੇ ਖਿਲਾਫ, ਅਸਲ ਦੇ ਵਿੱਚ ਦੁਨੀਆ ਦੇ ਇਹ ਧਰਮ ਸਿੱਖੀ ਦੇ ਖਿਲਾਫ ਨਹੀਂ ਸਨ, ਅਸਲ ਦੇ ਵਿੱਚ ਇਹ ਤਾਂ ਇਨਸਾਨੀਅਤ ਦੇ ਖਿਲਾਫ ਸਨ ਤੇ ਉਸੇ ਇਨਸਾਨੀਅਤ ਦਾ ਵਿਰੁੱਧ ਸਿੱਖੀ ਦਾ ਵਿਰੁੱਧ ਸੀ। ਕਾਜੀ ਇਹ ਤਿੰਨੇ ਸ਼ਰਤਾਂ ਗੁਰੂ ਸਾਹਿਬ ਜੀ ਦੇ ਸਾਹਮਣੇ ਰੱਖ ਦਿੰਦਾ ਹੈ, ਪਰ ਗੁਰੂ ਸਾਹਿਬ ਜੀ ਨੇ ਅਜਿਹਾ ਕੁਝ ਕਰਨ ਤੋਂ ਬਿਲਕੁਲ ਇਨਕਾਰ ਕਰ ਦਿੱਤਾ। ਪਹਿਲੀ ਗੱਲ ਦਾ ਜਵਾਬ ਦਿੱਤਾ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਕਰਾਮਾਤ ਵਾਹਿਗੁਰੂ ਖੁਦ ਆਪ ਹੈ। ਮੁਸਲਮਾਨ ਬਣਨ ਦੀ ਗੱਲ ਦਾ ਜਵਾਬ ਦਿੱਤਾ ਕਿ ਜੇ ਮੈਂ ਮੁਸਲਮਾਨ ਬਣ ਜਾਵਾਂ, ਮਰਨਾ ਤਾਂ ਫਿਰ ਵੀ ਹੈ, ਤੇ ਜੇ ਤੁਸੀਂ ਮੈਨੂੰ ਡਰਾਵਾ ਦਿੰਦੇ ਹੋ ਕਿ ਤੁਸੀਂ ਮੈਨੂੰ ਮਾਰ ਦਿਓਗੇ, ਇਹ ਤੁਹਾਡਾ ਭੁਲੇਖਾ ਏ। ਜੋ ਅਬਦੁਲ ਨੇ ਇਹ ਗੱਲਾਂ ਸੁਣੀਆਂ ਤਾਂ ਉਸਨੇ ਕੁਝ ਸਮਾਂ ਉਡੀਕ ਕੀਤੀ। ਉਸ ਦੇ ਮਨ ਵਿੱਚ ਸੀ ਕਿ ਇਸ ਨੂੰ ਡਰਾਇਆ ਜਾਵੇ, ਧਮਕਾਇਆ ਜਾਵੇ, ਪਰ ਸਿੱਖ ਵਿਦਵਾਨਾਂ ਦੇ ਲਿਖਣ ਅਨੁਸਾਰ ਗੁਰੂ ਸਾਹਿਬ ਜੀ ਦੇ ਉੱਪਰ ਬਲਦੀ ਰੇਤਾ ਵੀ ਪਾਈ ਗਈ, ਉਹਨਾਂ ਨੂੰ ਗਰਮ ਕਰ ਕਰਕੇ ਸਲਾਖਾਂ ਵੀ ਲਾਈਆਂ ਗਈਆਂ। ਇੱਥੋਂ ਤੱਕ ਉਹਨਾਂ ਨੂੰ ਲੋਹੇ ਦੇ ਉਸ ਪਿੰਜਰੇ ਵਿੱਚ ਕੈਦ ਕੀਤਾ ਗਿਆ ਜਿਸ ਦੇ ਚਾਰੇ ਪਾਸੇ ਲੋਹੇ ਦੇ ਸੂਏ ਲੱਗੇ ਹੋਏ ਸਨ। ਇੱਕ ਵਾਰ ਕੋਈ ਵੀ ਸਰੀਰ ਉਸ ਦੇ ਵਿੱਚ ਨਾ ਚੰਗੀ ਤਰ੍ਹਾਂ ਦਾਖਲ ਹੋ ਸਕਦਾ ਹੈ, ਨਾ ਹੀ ਚੰਗੀ ਤਰ੍ਹਾਂ ਬੈਠ ਸਕਦਾ ਹੈ, ਨਾ ਹੀ ਚੰਗੀ ਤਰ੍ਹਾਂ ਖਲੋ ਸਕਦਾ ਹੈ ਔਰ ਨਾ ਹੀ ਚੰਗੀ ਤਰ੍ਹਾਂ ਝੁਕ ਸਕਦਾ ਹੈ।
ਇਸ ਤਰੀਕੇ ਦੇ ਨਾਲ ਤਕਰੀਬਨ 5 ਨਵੰਬਰ ਤੋਂ ਲੈ ਕੇ 10 ਨਵੰਬਰ ਤੱਕ ਗੁਰੂ ਸਾਹਿਬ ਜੀ ਦੇ ਸਰੀਰ ਉੱਪਰ ਅਨੇਕਾਂ ਤਸੀਹੇ ਦਿੱਤੇ ਗਏ ਸਨ। ਗੁਰਮੁਖ ਪਿਆਰਿਓ, 5 ਨਵੰਬਰ ਨੂੰ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸਭ ਤੋਂ ਪਹਿਲਾਂ ਭਾਈ ਦਿਆਲਾ ਜੀ ਨੂੰ ਦੇਗਾਂ ਦੇ ਵਿੱਚ ਬਿਠਾ ਕੇ ਉੱਪਰੋਂ ਗਰਮ ਪਾਣੀ ਪਾ ਕੇ ਉਬਾਲ ਕੇ ਸ਼ਹੀਦ ਕੀਤਾ ਗਿਆ। ਫਿਰ ਭਾਈ ਮਤੀ ਦਾਸ ਜੀ ਨੂੰ ਦੋ ਲੱਕੜ ਦੇ ਫੱਟਿਆਂ ਦੇ ਵਿੱਚ ਬੰਨ੍ਹ ਕੇ ਆਰੇ ਦੇ ਨਾਲ ਵਿਚਕਾਰ ਤੋਂ ਦੋ ਫਾੜ ਕਰਕੇ ਸ਼ਹੀਦ ਕੀਤਾ ਗਿਆ। ਫਿਰ ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਕੇ ਉੱਪਰ ਤੇਲ ਪਾ ਕੇ ਜਿਉਂਦੇ ਜੀ ਅੱਗ ਲਾ ਕੇ ਸਾੜ ਕੇ ਸ਼ਹੀਦ ਕੀਤਾ ਗਿਆ। ਮੁਗਲਾਂ ਨੇ ਇਹ ਸਾਰਾ ਕੁਝ ਗੁਰੂ ਸਾਹਿਬ ਜੀ ਨੂੰ ਡਰਾਉਣ ਲਈ ਕੀਤਾ ਸੀ, ਪਰ ਉਹ ਤਾਂ ਭੁੱਲ ਗਏ ਸਨ ਕਿ ਇਹ ਉਹੀ ਸਿੱਖ ਨੇ ਜਿਹੜੇ ਗੁਰਬਾਣੀ ਦੀਆਂ ਪੰਕਤੀਆਂ ਵਿੱਚ ਪੜ੍ਹਦੇ ਨੇ, ਜਿਉਂ ਤਿਉਂ ਪ੍ਰੇਮ ਖੇਲਣ ਕਾ ਚਾਉ, ਸਿਰ ਤਲ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹ ਉਸ ਘਰ ਦੇ ਵਾਸੀ ਨੇ, ਇਹ ਉਸ ਘਰ ਦੇ ਵਾਸੀ ਨੇ ਜਿਨ੍ਹਾਂ ਨੇ ਪੜ੍ਹਿਆ ਹੈ, ਜਿਸ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਅਸੀਂ ਸੱਚ ਦੀ ਖਾਤਰ ਚੱਲਣ ਵਾਲੇ ਹਾਂ ਗੁਰਮੁਖੋ, ਅਸੀਂ ਤਾਂ ਸੱਚ ਦੀ ਖਾਤਰ ਚੱਲਣ ਵਾਲੇ ਹਾਂ। ਜੇ ਸੱਚ ਹੀ ਝੂਠ ਦੇ ਅੱਗੇ ਝੁਕ ਜਾਵੇ ਤਾਂ ਸੱਚ ਕਾਹਦਾ? ਫਿਰ ਇਸ ਤੋਂ ਬਾਅਦ ਕਾਜੀ ਨੇ ਸ਼ਾਮ ਤੱਕ ਉਡੀਕ ਕੀਤੀ ਕਿ ਇਹਦਾ ਮਨ ਬਦਲ ਜਾਵੇ, ਪਰ ਅੰਤਿਮ 'ਚ ਜੋ ਇੱਕ ਜਲਾਲ ਜਲਾਲੋਦੀਨ ਨੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸੀਸ ਧੜ ਨਾਲੋਂ ਕਿਰਪਾਨ ਦੇ ਇੱਕੋ ਵਰ ਦੇ ਨਾਲ ਲਾਹ ਕੇ ਸ਼ਹੀਦ ਕੀਤਾ ਗਿਆ। ਗੁਰਮੁਖ ਪਿਆਰਿਓ, ਇਹ ਘਟਨਾ 11 ਨਵੰਬਰ 1675 ਈਸਵੀ ਨੂੰ ਵਾਪਰਦੀ ਹੈ। ਸਾਡੇ ਵੱਡਿਆਂ ਨੇ, ਸਾਡੇ ਗੁਰੂ ਸਾਹਿਬਾਨਾਂ ਨੇ ਸਾਡੇ ਲਈ ਬਹੁਤ ਕੁਝ ਕੀਤਾ ਹੈ। ਇੰਨੀਆਂ ਮਹਾਨ ਕੁਰਬਾਨੀਆਂ ਦੇ ਬਾਵਜੂਦ ਜੇ ਅਸੀਂ ਝੂਠੀ ਸ਼ੋਹਰਤ ਦੇ ਖਾਤਰ, ਝੂਠੀ ਵਡਿਆਈ ਦੀ ਖਾਤਰ, ਝੂਠੇ ਵਕਾਰਾਂ ਦੀ ਖਾਤਰ ਗੁਰੂ ਘਰ ਛੱਡ ਕੇ ਲੱਚਰਪੁਣੇ ਵਾਲੇ ਪਾਸੇ, ਝੂਠੇ ਦੰਭੀ ਬਾਬਿਆਂ ਦੇ ਪਿੱਛੇ ਲੱਗ ਕੇ, ਲਾਲਚ ਵਸ ਹੋ ਕੇ ਸਿੱਖੀ ਨੂੰ ਛੱਡ ਕੇ ਕਿਸੇ ਦੂਸਰੇ ਧਰਮ ਵੱਲ ਚਲੇ ਜਾਈਏ, ਸਾਡੇ ਉੱਪਰ ਜਿੰਨੀਆਂ ਲਾਹਨਤਾਂ, ਜਿੰਨੇ ਭੈੜੇ ਸ਼ਬਦ ਵਰਤੇ ਜਾਣ, ਉਹ ਵੀ ਥੋੜ੍ਹੇ ਨੇ। ਸਤਿਗੁਰੂ ਜੀ ਤਰਸ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਜੀਆਂ ਦਾ, ਜਿਨ੍ਹਾਂ ਨੇ ਆਪ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਸੋ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਬੱਚੇ ਦੀ ਉਮਰ ਭਾਵੇਂ ਛੋਟੀ ਹੈ, ਪਰ ਅਕਲ ਕਰਕੇ ਮਹਾਨ ਹੈ। ਬੜੇ ਹੀ ਸੋਹਣੇ ਢੰਗ ਦੇ ਨਾਲ ਇਸਨੇ ਆਪਣੇ ਸਕੂਲ ਨੂੰ ਰਿਪਰੈਜ਼ੈਂਟ ਕੀਤਾ ਹੈ।